ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਐਸੀ ਪਾਵਨ ਪਵਿੱਤਰ ਧੁਰ ਕੀ ਬਾਣੀ ਜਿਹੜੀ ਖਾਲਸਾ ਜੀ ਸੱਚ ਦੀ ਪਹਿਚਾਣ ਕਰਾਉਂਦੀ ਹੈ, ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਖਾਲਸਾ ਜੀ ਨਾਮ ਦਾ ਪ੍ਰਕਾਸ਼ ਦੀਵਾ ਬਾਲਦੀ ਹੈ। ਐਸੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ। ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਮਿਹਰਾਂ ਕਰਕੇ, ਤਰਸ ਕਰਕੇ, ਤੁੱਟ ਕੇ ਖਾਲਸਾ ਜੀ ਸਾਨੂੰ ਸੁੱਖ ਬਖਸ਼ਿਆ ਹੈ। ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀ, ਸਿੱਖਾਂ ਨੂੰ ਖਾਲਸਾ ਜੀ ਮਹਾਰਾਜ ਨੇ ਦ੍ਰਿੜਾਉਣਾ ਕੀਤਾ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਖਾਲਸਾ ਜੀ ਕਿਰਤ ਕਰਨ ਦੇ ਨਾਲ ਘਰ ਦਾ ਰਿਜ਼ਕ ਆਵੇਗਾ, ਕਿਸੇ ਗਰਾਊਂ ਗਰੀਬ ਦੀ ਰੱਖਿਆ ਕਰਾਂਗੇ। ਨਾਮ ਜਪਣ ਦੇ ਨਾਲ ਖਾਲਸਾ ਜੀ ਉਸ ਪ੍ਰਭੂ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਜੁੜ ਜਾਵਾਂਗੇ ਤੇ ਅੰਤ ਨੂੰ ਸਾਨੂੰ ਜਿਹੜਾ ਮੁਕਤੀ ਦਾ ਪਦਾਰਥ ਹੈ ਪ੍ਰਾਪਤ ਹੋ ਜਾਵੇਗਾ। ਤੇ ਵੰਡ ਕੇ ਛਕਣ ਦੇ ਨਾਲ ਖਾਲਸਾ ਜੀ ਘਰ ਵਿੱਚ ਬਰਕਤ ਪੈਂਦੀ ਹੈ, ਗੁਰੂ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ, ਕਿਉਂਕਿ ਜਿਹੜਾ ਆਪਣੇ ਗੁਰੂ ਦਾ ਉਪਦੇਸ਼ ਕਮਾਉਂਦਾ ਹੈ, ਗੁਰੂ ਵੱਲੋਂ ਦਿੱਤੇ ਹੋਏ ਉਪਦੇਸ਼ ਨੂੰ ਕਮਾਉਂਦਾ ਹੈ, ਸੱਚ ਕਰਕੇ ਦ੍ਰਿੜਾਉਂਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ, ਉਹਦੇ ਉੱਤੇ ਗੁਰੂ ਦੀ ਅਪਾਰ ਕਿਰਪਾ ਹੋਇਆ ਕਰਦੀ ਹੈ। ਸੋ ਖਾਲਸਾ ਜੀ ਪਰਉਪਕਾਰ ਕਰਨਾ, ਕਿਸੇ ਗਰੀਬ ਦੀ ਬਾਂਹ ਫੜਨੀ, ਕਿਸੇ ਗਰੀਬ ਦੀ ਰੱਖਿਆ ਕਰਨੀ, ਕਿਸੇ ਗਰੀਬ ਨੂੰ ਘਰ ਪਾ ਦੇਣਾ, ਕਿਸੇ ਗਰੀਬ ਨੂੰ ਰਿਜ਼ਕ ਦੇ ਦੇਣਾ, ਕਿਸੇ ਗਰੀਬ ਦਾ ਖਾਲਸਾ ਜੀ ਕਿਸੇ ਗਰੀਬ ਧੀ ਦਾ ਵਿਆਹ ਕਰ ਦੇਣਾ, ਇਹ ਜਿਹੜੇ ਹਨ ਪਰਉਪਕਾਰ ਹਨ। ਕਿਸੇ ਵਿਚਾਰੇ ਨੂੰ ਕੱਪੜਾ ਦੇ ਦੇਣਾ ਤਨ ਵਾਸਤੇ, ਸਿਆਲ ਆ ਰਿਹਾ ਅੱਗੇ, ਸੋਚ ਕੇ ਵਿਚਾਰ ਕੇ ਵੇਖੀਏ ਆਪਾਂ ਕਿੰਨੇ ਕਿੰਨੇ ਮਹਿੰਗੇ ਕੱਪੜੇ ਆਪਣੇ ਬੱਚਿਆਂ ਨੂੰ ਪਾਉਂਦੇ ਹਾਂ, ਕਿੰਨੇ ਕਿੰਨੇ ਮਹਿੰਗੇ ਕੱਪੜੇ ਆਪ ਖਾਲਸਾ ਜੀ ਠੰਡ ਤੋਂ ਬਚਣ ਵਾਸਤੇ ਪਾਉਂਦੇ ਹਾਂ। ਪਰ ਕਈ ਇਹੋ ਜਿਹੇ ਗਰੀਬ ਗੁਰਬੇ ਆਪਣੇ ਸਿੱਖ ਹਨ ਖਾਲਸਾ ਜੀ, ਜਿਨ੍ਹਾਂ ਦੇ ਘਰ ਵਿੱਚ ਅੱਗ ਵੀ ਨਹੀਂ ਹੁੰਦੀ, ਕੱਪੜਾ ਵੀ ਨਹੀਂ ਹੁੰਦਾ, ਆਟਾ ਵੀ ਨਹੀਂ ਹੁੰਦਾ। ਸੋ ਇਹ ਚੀਜ਼ਾਂ ਵਾਸਤੇ ਹੰਭਲਾ ਮਾਰਿਆ ਕਰੋ। ਆਪਣੇ ਪਿੰਡ ਵਿੱਚ ਕੋਈ ਗਰੀਬ ਗੁਰਬਾ ਹੈ ਭਾਈ, ਉਹਦੀ ਜਿੰਨੀ ਮਦਦ ਕਰ ਸਕਦੇ ਹੋ ਆਪ ਜੀ ਕਰਿਆ ਕਰੋ, ਕਿਉਂਕਿ ਕਿਸੇ ਗਰੀਬ ਦੀ ਮਦਦ ਕਰਨ ਦੇ ਨਾਲ ਆਪਣੇ ਘਰ ਬਹੁਤ ਰਿਜ਼ਕ ਆਉਂਦਾ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਫਰਮਾਨ ਵੀ ਹੈ, ਜਿਹੜਾ ਗਰੀਬਾਂ ਦੇ ਨਾਲ ਸਨੇਹ ਕਰਦਾ ਹੈ, ਪ੍ਰੇਮ ਕਰਦਾ ਹੈ, ਮਹਾਰਾਜ ਕਹਿੰਦੇ ਉਹਦੇ ਨਾਲ ਸਾਡਾ ਪ੍ਰੇਮ ਵਧੇਗਾ। ਸੋ ਇਸ ਕਰਕੇ ਗਊ ਗਰੀਬ ਦੀ ਰੱਖਿਆ ਕਰਨੀ ਖਾਲਸੇ ਦਾ ਪਹਿਲਾ ਫਰਜ਼ ਹੈ। ਔਰ ਦੂਸਰੀ ਗੱਲ ਖਾਲਸਾ ਜੀ, ਇਹ ਕਲਯੁਗ ਹੈ, ਇਹਦੇ ਵਿੱਚ ਜਿਹੜਾ ਲੋਕਾਂ ਦਾ ਵਿਵਹਾਰ ਹੈ ਉਹ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ।
ਇਹਦੇ ਤੋਂ ਵੀ ਬਚ ਕੇ ਰਹਿਣਾ। ਜਿਵੇਂ ਹੁਣ ਖਾਲਸਾ ਜੀ ਦਾਸ ਤੁਹਾਨੂੰ ਦੱਸਦਾ ਵੀ ਹੁੰਦਾ ਕਿ ਮੈਂ ਐਡਾ ਕੋਈ ਵੱਡਾ ਕੋਈ ਸਾਧੂ ਨਹੀਂ, ਕੋਈ ਸੰਤ ਨਹੀਂ, ਇੱਕ ਨਿਮਾਣਾ ਜਿਹਾ ਗੁਰੂ ਕਾ ਸਿੱਖ ਹਾਂ, ਪਰ ਮੇਰਾ ਫਰਜ਼ ਬਣਦਾ ਕਿ ਜੋ ਮੈਂ ਸੁਣਦਾ ਹਾਂ, ਜੋ ਮੈਂ ਵੇਖਦਾ ਹਾਂ, ਆਪ ਸੰਗਤਾਂ ਨਾਲ ਸਾਂਝਾ ਕਰਾਂ। ਆਪਾਂ ਵੀ ਸੇਵਾ ਕਰਦੇ ਹਾਂ ਆਪ ਸੰਗਤਾਂ ਦੇ ਭੇਜੇ ਦਸਵੰਧ ਦੇ ਨਾਲ, ਜਾਂ ਜਿਹੜੀ ਸੇਵਾ ਦਾਸ ਕੋਲੋਂ ਕੋਈ ਮਾੜੀ ਮੋਟੀ ਹੁੰਦੀ ਹੈ ਉਹਦੇ ਨਾਲ, ਕਿਸੇ ਗਰੀਬ ਨੂੰ ਘਰ ਪਾਉਣ ਵਾਸਤੇ, ਕਿਸੇ ਗਰੀਬ ਦਾ ਵਿਆਹ ਕਰਨ ਵਾਸਤੇ, ਬੱਚਿਆਂ ਦੀ ਫੀਸ ਦੇਣ ਵਾਸਤੇ। ਪਰ ਖਾਲਸਾ ਜੀ ਦਾਸ ਵੀਡੀਓ ਨਹੀਂ ਕੋਈ ਪਾਉਂਦਾ, ਸਿਰਫ ਇੱਥੇ YouTube 'ਤੇ ਕਹਿ ਦਿੰਦਾ ਤੇ ਆਪ ਸੰਗਤਾਂ ਜਿੰਨੀ ਕੁ ਸੇਵਾ ਭੇਜ ਦਿਓ ਉਨੀ ਕੁ ਮੈਂ ਸੇਵਾ ਕਰਦਾ। ਪਰ ਮੇਰਾ ਮਨ ਹੈ ਕਿ ਆਪਾਂ ਜ਼ਰੂਰ ਵੀਡੀਓ ਇੰਸਟਾਗ੍ਰਾਮ 'ਤੇ ਪਾਇਆ ਕਰੀਏ ਜਾਂ YouTube 'ਤੇ ਪਾਇਆ ਕਰਾਂ ਕਿ ਆਪ ਸੰਗਤਾਂ ਨੂੰ ਪਤਾ ਲੱਗ ਸਕੇ। ਪਰ ਖਾਲਸਾ ਜੀ ਡਰ ਵੀ ਲੱਗਦਾ, ਜਿਹੜੇ ਵੱਡੇ ਵੱਡੇ ਸੰਸਥਾ ਦੇ ਮਾਲਕ ਹਨ ਜਾਂ ਆਪਣੇ ਆਪ ਨੂੰ ਬੜਾ ਕਹਿਣ ਵਾਲੇ ਕਿ ਅਸੀਂ ਬੜੇ ਸਮਾਜ ਸੇਵੀ ਹਾਂ, ਖਾਲਸਾ ਜੀ ਕਿਸੇ ਨੂੰ ਦੇਣ ਲੱਗਾ ਉਹ ਕੰਮ ਹੋ ਜਾਂਦਾ ਕਿ ਪਿੱਛੋਂ 100 ਆਇਆ ਤੇ 10 ਲਾ ਦੇਣੇ, 90 ਘੁੱਟ ਲੈਣੇ। ਐਵੇਂ ਦਾ ਸੰਸਾਰ ਦਾ ਸਿਸਟਮ ਚੱਲਦਾ। ਹੁਣ ਮੈਂ ਨਾਂ ਤੇ ਨਹੀਂ ਲੈਣਾ। ਤੇ ਖਾਲਸਾ ਜੀ ਜਦੋਂ ਕੋਈ ਗੁਰਸਿੱਖ ਹੋਵੇ ਬੰਦਾ ਤੇ ਉਹ ਵੀ ਇਹੋ ਜਿਹੇ ਕੰਮ ਕਰੇ ਤੇ ਫਿਰ ਉਹਦੇ ਉੱਤੇ ਇਲਜ਼ਾਮ ਲੱਗਣ, ਫਿਰ ਭਰੋਸਾ ਹੀ ਡੋਲ ਜਾਂਦਾ। ਸੋ ਇਸੇ ਕਰਕੇ ਮੈਂ ਆਪ ਸੰਗਤਾਂ ਨੂੰ, ਦਾਸ ਕੋਲੇ ਬਹੁਤ ਸੇਵਾਵਾਂ ਹਨ ਤੇ ਮੈਂ ਸਿਰਫ ਆਪ ਜੀ ਨੂੰ ਕਹਿੰਦਾ ਨਹੀਂ ਹਾਂ ਕਿ ਚਲੋ ਮੈਂ ਜਿੰਨੇ ਜੋਗਾ ਹਾਂ, ਜਿੰਨੀ ਕੁ ਸੇਵਾ ਗੁਰੂ ਮਹਾਰਾਜ ਕਰਵਾ ਰਹੇ ਆ ਬਹੁਤ ਹੈ, ਤੇ ਆਪਾਂ ਗੁਪਤ ਤੌਰ ਤੇ ਕਰ ਰਹੇ ਹਾਂ, ਕੋਈ ਲੋਕਾਂ ਦੇ ਸਾਹਮਣੇ ਨਹੀਂ, ਤੇ ਗੁਪਤ ਹਾਂ ਤੇ ਗੁਪਤ ਹੀ ਚੰਗੇ ਹਾਂ। ਜਿੰਨੀ ਕੁ ਸੇਵਾ ਦਾਤਾਰ ਜੀ ਕਰਾਉਂਦੇ ਆ ਕਰੀ ਜਾ ਰਹੇ ਹਾਂ। ਤੇ ਖਾਲਸਾ ਜੀ ਦਾਸ ਕੋਲੇ ਜਿਹੜੀ ਸੇਵਾ ਆਉਂਦੀ ਆ, ਪਿੱਛੇ ਜੇ ਦਾਸ ਹਰਿਆਣੇ ਦੇ ਬਾਰਡਰ ਤੇ ਗਿਆ ਸੀ, ਪਟਿਆਲਾ ਲੰਘ ਕੇ ਕਾਫੀ ਦੂਰ ਪਿੰਡ ਪੈਂਦਾ, ਇੱਕ ਗੁਰਸਿੱਖ ਸੀਗਾ ਗ੍ਰੰਥੀ ਸਿੰਘ, ਤੇ ਉਹਨੇ ਘਰ ਪਾਉਣਾ ਸੀ। ਦਾਸ ਕੋਲੇ ਜਿੰਨੀ ਕੁ ਮਾਇਆ ਸੀ, ਮੇਰੇ ਕੋਲ 20,000 ਰੁਪਈਆ ਸੀ, 20,000 ਰੁਪਈਆ ਮੈਂ ਸਪੈਸ਼ਲ ਉਹਨਾਂ ਨੂੰ ਦੇਣ ਵਾਸਤੇ ਗਿਆ। ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਮਾਇਆ, ਫਿਰ ਜਿਹੜਾ ਉਹਨਾਂ ਨੇ ਲੈਂਟਰ ਪਾਉਣਾ ਸੀ ਉਹਦੇ ਵਾਸਤੇ ਜਿਹੜਾ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਸੀ, ਉਹਨਾਂ ਕੋਲੇ ਉਹਦੇ ਵਾਸਤੇ ਵੀ ਪੈਸੇ ਨਹੀਂ ਸੀ, ਉਹ ਵੀ ਪਾਏ। ਫਿਰ ਖਾਲਸਾ ਜੀ ਜਿੰਨੀ ਕੁ ਦਾਸ ਕੋਲੇ ਸੇਵਾ ਹੁੰਦੀ ਆ ਦਾਸ ਕਰਦਾ। ਤੇ ਮੇਰੇ ਕੋਲੇ ਬਹੁਤ ਸੇਵਾਵਾਂ ਆਉਂਦੀਆਂ ਹਨ, ਬਹੁਤ ਗਰੀਬ ਗੁਰਬੇ ਬਹੁਤ ਪ੍ਰਕਾਰ ਦੇ ਆਉਂਦੇ ਨੇ, ਪਰ ਦਾਸ ਕੋਲੇ ਮਾਇਆ ਨਹੀਂ ਹੁੰਦੀ। ਮਾਇਆ ਨਾ ਹੋਣ ਕਰਕੇ ਮੈਂ ਉਹਨਾਂ ਨੂੰ ਨਾਂਹ ਕਰ ਦਿੰਦਾ। ਤੇ ਖਾਲਸਾ ਜੀ ਜਦੋਂ ਮੈਂ ਲੋਕਾਂ ਦੀਆਂ ਗੱਲਾਂ ਸੁਣਦਾ ਹਾਂ, ਕਿਸੇ ਦੇ ਅਕਾਊਂਟ ਵਿੱਚ 2 ਕਰੋੜ ਪਿਆ, ਕਿਸੇ ਦੇ ਅਕਾਊਂਟ ਵਿੱਚ 5 ਕਰੋੜ ਪਿਆ, ਤੇ ਖਾਲਸਾ ਜੀ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਆ, ਤੇ ਉਹਨਾਂ ਕੋਲੇ ਇੰਨੀ ਮਾਇਆ ਕਿੱਥੋਂ ਆ ਰਹੀ ਹੈ? ਲੋਕ ਨਾ ਸਮਝ ਰਹੇ ਆ, ਨਾ ਖਾਲਸਾ ਜੀ ਸੋਚਦੇ ਆ, ਬਸ ਉੱਦਾਂ ਹੀ ਵੇਖਾ ਵੇਖੀ ਵਿੱਚ ਹੀ ਭੇਜ ਦਿੰਦੇ ਆ।
ਉਹਦੇ ਨਾਲ ਘਾਟਾ ਪਵੇਗਾ ਤੇ ਦਾਸ ਵੀ ਕੋਸ਼ਿਸ਼ ਕਰੇਗਾ। ਇੱਕ ਦਾਸ ਖਾਲਸਾ ਜੀ, ਦਾਸ ਦੇ ਭੁਜੰਗੀ ਭੁਜੰਗਣ ਜਿਹੜੇ ਨੇ ਛੋਟੇ ਨੇ, ਇਸ ਕਰਕੇ ਘਰ ਵੀ ਆਉਣਾ ਪੈਂਦਾ ਤੇ ਘਰ ਦੇ ਵੀ ਕੰਮ ਆਪਣੇ ਕਰਨੇ ਪੈਂਦੇ ਆ। ਫਿਰ ਆਪਣੀ ਕਰਿਆਨੇ ਦੀ ਦੁਕਾਨ ਉਹ ਵੀ ਸਾਂਭਣੀ ਪੈਂਦੀ ਬਾਪੂ ਜੀ ਦੇ ਨਾਲ, ਤੇ ਆਪਣਾ ਵੀ ਘਰ ਦਾ ਕੰਮ ਚਲਾਉਣਾ ਤੇ ਫਿਰ ਸੰਗਤ ਦੀ ਸੇਵਾ ਵੀ ਕਰਨੀ। ਤੇ ਇਸ ਕਰਕੇ ਇੱਕ ਦਾਸ ਇਕੱਲਾ ਹੈ, ਮੇਰੇ ਕੋਲੇ ਕੋਈ ਹੈ ਨਹੀਂ ਬੰਦਾ ਕਿ ਜਿਹੜਾ ਵੀਡੀਓ ਬਣਾ ਸਕੇ। ਤੇ ਖਾਲਸਾ ਜੀ, ਮੈਂ ਚਾਹੁੰਦਾ ਹਾਂ ਉਹ ਵੀਡੀਓ ਤੁਹਾਨੂੰ ਪਾਇਆ ਕਰਾਂ, ਕਿਉਂਕਿ ਬਹੁਤ ਸੇਵਾਵਾਂ ਆਉਂਦੀਆਂ ਤੇ ਦਾਸ ਕੋਲੇ ਮਾਇਆ ਨਹੀਂ ਹੁੰਦੀ, ਇਸ ਕਰਕੇ ਉਹਨਾਂ ਨੂੰ ਮੋੜ ਦਿੰਦਾ ਹਾਂ। ਜਿੰਨੀ ਕੁ ਮਾਇਆ ਹੁੰਦੀ ਹੈ ਉਹਦੇ ਨਾਲ ਸੇਵਾ ਕਰ ਦਿੰਦਾ। ਤੇ ਬਾਕੀ ਜਿਹੜੇ ਇਹੋ ਜਿਹੇ ਲੋਕ ਹਨ ਜਿਨ੍ਹਾਂ ਨੇ ਖਾਲਸਾ ਜੀ ਆਪਣੇ ਘਰ ਭਰ ਲਏ, ਪ੍ਰਾਪਰਟੀਆਂ ਲੈ ਲਈਆਂ, ਉਹਨਾਂ ਬੰਦਿਆਂ ਨੇ ਕੀ ਗੁਰੂ ਮਹਾਰਾਜ ਦੀ ਸੇਵਾ ਕਰਨੀ ਹੈ, ਕੀ ਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਕਮਾਉਣਾ ਹੈ। ਤੇ ਮਹਾਰਾਜ ਦਾ ਨਾਂ ਲੈ ਲੈ ਕੇ ਖਾਲਸਾ ਜੀ ਲੋਕਾਂ ਕੋਲੋਂ ਪੈਸਾ ਠੱਗ ਲਿਆ, ਮਾਇਆ ਠੱਗ ਲਈ ਹੈ। ਉਹੋ ਜਿਹੇ ਲੋਕ ਹਨ ਭੇਜਣ ਵਾਲੇ। ਸੋ ਭਾਈ ਜਿਹੜੇ ਇਹੋ ਜਿਹੇ ਬੰਦਿਆਂ ਦੇ ਕਰਕੇ ਜਿਹੜੇ ਚੰਗੇ ਸੇਵਾ ਕਰਨੀ ਚਾਹੁੰਦੇ ਹਨ, ਜਿਵੇਂ ਦਾਸ ਦੇ ਮਨ ਵਿੱਚ ਹੈ ਵੀ ਜਿੰਨੀ ਆਪਾਂ ਕਰ ਸਕੀਏ, ਕਿਸੇ ਗਰੀਬ ਗੁਰਬੇ ਦੀ ਕਰ ਸਕੀਏ, ਦਾਸ ਕਰੇਗਾ। ਮੇਰਾ ਇੱਕ ਸੁਪਨਾ ਹੈ, ਆਪ ਸੰਗਤਾਂ ਦੇ ਨਾਲ ਸਾਂਝਾ ਕਰਦਾ ਹਾਂ। ਮੈਂ ਕਦੇ ਖਾਲਸਾ ਜੀ ਵੈਸੇ ਕਿਸੇ ਨੂੰ ਦੱਸਿਆ ਨਹੀਂ, ਇੱਕ ਮੇਰਾ ਮਿੱਤਰ ਹੈ, ਸਿਰਫ ਉਹਨੂੰ ਦੱਸਿਆ। ਮੇਰੇ ਮਨ ਦੀ ਇੱਛਾ ਹੈ ਕਿ ਜੇ ਮਹਾਰਾਜ ਨੇ ਸਵਾਸੇ ਬਖਸ਼ੇ, ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਸਰੀਰ ਨੂੰ ਸਵਾਸੇ ਬਖਸ਼ੇ, ਤੇ ਮੇਰੇ ਮਨ ਦੀ ਇਹ ਇੱਛਾ ਹੈ ਕਿ ਜਾਂ ਤਾਂ ਸਕੂਲ ਬੱਚਿਆਂ ਵਾਸਤੇ ਜਿਹਦੇ ਵਿੱਚ ਆਪਣੇ ਗੁਰਮੁਖ ਜਿਹੜੇ ਹਨ, ਗੁਰੂ ਕੇ ਸਿੱਖ ਹਨ, ਉਹਨਾਂ ਦੇ ਬੱਚੇ ਪੜ੍ਹਨ ਤੇ ਉਹਨਾਂ ਵਾਸਤੇ ਹੋਸਟਲ ਵੀ ਬਣਾਵਾਂਗੇ ਤੇ ਉੱਥੇ ਪੜ੍ਹਾਇਆ ਵੀ ਜਾਵੇਗਾ। ਜਾਂ ਤੇ ਮੇਰੀ ਇੱਛਾ ਇਹ ਹੈ, ਤੇ ਜਾਂ ਇੱਛਾ ਖਾਲਸਾ ਜੀ ਇਹ ਹੈ ਕਿ ਇੱਕ ਐਸਾ ਹੌਸਪੀਟਲ ਬਣਾਇਆ ਜਾਵੇ ਜਿਹਦੇ ਵਿੱਚ ਆਪਣੇ ਜਿਹੜੇ ਗੁਰਸਿੱਖ ਹਨ, ਖਾਸ ਕਰਕੇ ਅੰਮ੍ਰਿਤਧਾਰੀ ਗੁਰੂ ਕੇ ਪਿਆਰੇ ਗ੍ਰੰਥੀ ਸਿੰਘ, ਉਹਨਾਂ ਦਾ ਜਿਹੜਾ ਇਲਾਜ ਹੈ ਉਹ ਉੱਥੇ ਜਾਂ ਤਾਂ ਬਹੁਤ ਘੱਟ ਪੈਸਿਆਂ 'ਚ ਹੋਵੇ ਜਾਂ ਫ੍ਰੀ ਹੋਵੇ। ਇਹ ਮੇਰੇ ਮਨ ਦੀ ਇੱਛਾ ਹੈ। ਪੂਰੀ ਕਰਨ ਵਾਲੇ ਸ਼ਹੀਦ ਸਿੰਘ ਹਨ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੌਰ ਸਿੰਘ ਸਾਹਿਬ ਵਰਗੇ ਸੂਰਮੇ, ਉਹਨਾਂ ਅੱਗੇ ਹੀ ਅਰਜ਼ੋਈ ਹੈ। ਸਿਰਫ ਮੈਂ ਆਪ ਸੰਗਤਾਂ ਨੂੰ ਦੱਸਿਆ, ਬਾਕੀ ਕਰਨ ਕਰਾਉਣ ਵਾਲਾ ਦਾਤਾ ਹੈ। ਤੇ ਖਾਲਸਾ ਜੀ ਆਪਾਂ ਕੀ ਕਰ ਸਕਦੇ ਹਾਂ? ਤੇ ਜੇ ਉਹ ਬਣਾਵਾਂਗੇ ਵੀ ਤੇ ਉਹਦਾ ਜਿਹੜਾ ਨਾਮ ਹੈ ਖਾਲਸਾ ਜੀ, ਉਹ ਸ਼ਹੀਦਾਂ ਦੇ ਨਾਮ ਤੇ ਰੱਖਾਂਗੇ, ਆਪਣਾ ਉਹਦੇ ਵਿੱਚ ਕੋਈ ਹਿੱਸਾ ਨਹੀਂ ਹੋਵੇਗਾ। ਉਹ ਸੰਗਤ ਜਿਹੜੀ ਸੇਵਾ, ਕਿਉਂਕਿ ਵੱਡੀਆਂ ਵੱਡੀਆਂ ਫਰਮਾਂ ਆਈਆਂ ਖਾਲਸਾ ਜੀ, ਖਾਲਸਾ ਏਡ ਵਰਗੇ ਆਏ, ਉਹਨਾਂ ਕੋਲੇ ਨਹੀਂ ਬਣਿਆ। ਉਹ ਵੀ ਪੈਸੇ ਕਮਾ ਕੇ ਖਾਲਸਾ ਜੀ ਕਿੱਥੇ ਜਾ ਕੇ ਲੰਗਰ ਲਾਉਂਦੇ ਆ। ਇੱਥੇ ਆਪਣੇ ਗ੍ਰੰਥੀ ਸਿੰਘ ਭੁੱਖੇ ਮਰਦੇ ਆ, ਕਈ ਗਰੀਬ ਪਰਿਵਾਰ ਆ ਖਾਲਸਾ ਜੀ। ਅਟਾਰੀ ਬਾਰਡਰ ਵੱਲ ਚਲ ਜਾਓ, ਤਰਨਤਾਰਨ ਸਾਹਿਬ ਦਾ ਬਾਰਡਰ ਏਰੀਆ ਚਲ ਜਾਓ, ਫਿਰੋਜ਼ਪੁਰ ਦਾ ਬਾਰਡਰ ਏਰੀਏ ਵੱਲ ਚਲੇ ਜਾਓ, ਬਹੁਤ ਗਰੀਬੀ ਹੈ, ਬਹੁਤ ਜ਼ਿਆਦਾ ਗਰੀਬੀ ਹੈ।
ਤੇ ਕੌਣ ਇਹਨਾਂ ਦੀ ਬਾਂਹ ਫੜੇਗਾ? ਜਿਹੜੇ ਖਾਲਸਾ ਜੀ ਆਪਣੇ ਪੰਜਾਬੀ ਹਨ, ਜੱਦੀ ਪੰਜਾਬੀ ਪੰਜਾਬ ਦੇ ਵਸਨੀਕ ਹਨ, ਉਹਨਾਂ ਦੀ ਕੌਣ ਬਾਂਹ ਫੜੂਗਾ? ਤੇ ਇਹ ਜਾ ਕੇ ਖਾਲਸਾ ਜੀ ਕੋਈ ਕੀਨੀਆ ਦੇ ਵਿੱਚ ਲੰਗਰ ਲਾ ਰਿਹਾ, ਕੋਈ ਕਿਤੇ ਲੰਗਰ ਲਾ ਰਿਹਾ। ਭਾਈ ਆਪਣਾ ਘਰ ਤੇ ਵੇਖ ਲਓ। ਜੇ ਆਪਣੇ ਘਰ ਵਿੱਚ ਹੀ ਤੁਹਾਡੀ ਮਾਤਾ ਭੁੱਖੀ ਹੈ, ਬੱਚੇ ਭੁੱਖੇ ਹਨ, ਤੇ ਬਾਹਰ ਬੁਰਕੀਆਂ ਪਾਉਣ ਦਾ ਕੋਈ ਫਾਇਦਾ ਨਹੀਂ। ਮਹਾਰਾਜ ਦੀ ਖੁਸ਼ੀ ਜੇ ਲੈਣੀ ਹੈ ਤੇ ਖਾਲਸਾ ਜੀ ਕਾਰਜ ਪੰਜਾਬ ਤੋਂ ਸ਼ੁਰੂ ਕਰਨਾ ਪਵੇਗਾ। ਹਾਂ, ਜਦੋਂ ਤੁਸੀਂ ਪੰਜਾਬ ਨੂੰ ਰਜਾ ਲਵੋਗੇ, ਉਦੋਂ ਜਿੱਥੇ ਮਰਜ਼ੀ ਜਾ ਕੇ ਜਿਹਨੂੰ ਮਰਜ਼ੀ ਰਜਾ ਲਿਓ। ਪਰ ਖਾਲਸਾ ਜੀ ਇਹ ਸੱਚ ਜਾਣਿਓ, ਇਹ ਇੱਕ ਬਿਜ਼ਨਸ ਹੈ ਜਿਹੜਾ ਸੰਸਾਰ ਨੇ ਤੋਰਿਆ ਹੋਇਆ। ਇਹ ਬਿਜ਼ਨਸ ਕਰਕੇ ਹੀ ਖਾਲਸਾ ਜੀ ਵੱਡੇ ਵੱਡੇ ਲੋਕ, ਤੁਸੀਂ ਸੱਚ ਜਾਣਿਓ, ਇੱਕ ਨਾ ਹਾਸੋਹੀਣੀ ਗੱਲ ਆਪ ਜੀ ਨੂੰ ਸੁਣਾਉਣਾ। ਕੋਈ ਬਾਹਰ ਤੋਂ ਆਇਆ, ਉਹ ਖਾਲਸਾ ਜੀ ਪੁਰਤਗਾਲ ਦੀ ਸੀ ਫੈਮਿਲੀ, ਦਾਸ ਨੇ ਉਹਨਾਂ ਦੀਆਂ ਕਾਫੀ ਜਿਹੜੀਆਂ ਅਰਦਾਸਾਂ ਕਰਾਈਆਂ ਤੇ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦੀ ਹੀ ਅੱਜ ਹੱਡਬੀਤੀ ਆਪ ਜੀ ਨੂੰ ਸੁਣਾਉਣੀ ਹੈ। ਤੇ ਉਹਨਾਂ ਨੇ ਦਾਸ ਨੂੰ ਕਿਹਾ, ਤੇ ਉਹਨਾਂ ਦੇ ਜਦੋਂ ਮੈਨੂੰ ਮਿਲੇ ਤੇ ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਪੁੱਤਰ ਜੀ ਵੀ ਤੁਸੀਂ ਵੀ ਕੀ ਕਰਦੇ ਹੁੰਦੇ ਹੋ? ਮੈਂ ਕਿਹਾ ਮਾਤਾ ਜੀ ਅਸੀਂ ਤੇ ਇੱਦਾਂ ਸਾਡੀ ਕਰਿਆਨੇ ਦੀ ਦੁਕਾਨ ਬਾਪੂ ਜੀ ਸਾਂਭਦੇ ਆ, ਤੇ ਮੈਨੂੰ ਕੁਛ ਨਾ ਕੁਛ YouTube ਤੋਂ ਆ ਜਾਂਦਾ, ਤੇ ਕੁਛ ਨਾ ਕੁਛ ਮੈਂ ਸਹਿਜ ਪਾਠ ਦੀਆਂ ਸੇਵਾ ਸੰਗਤ ਦੇ ਨਿਭਾਉਣਾ, ਤੇ ਉਹ ਜਿਹੜੀ ਮਾਇਆ ਮੈਨੂੰ ਮਿਲ ਜਾਂਦੀ, ਮੇਰਾ ਉਹਨਾਂ ਬਹੁਤ ਸੋਹਣਾ ਚੱਲਦਾ। ਤੇ ਮੈਨੂੰ ਕਹਿਣ ਲੱਗੇ ਕਿ ਤੁਹਾਡੇ ਤਾਂ ਹੱਥ ਪੈਰ ਹੀ ਬੜੇ ਕਾਲੇ ਨੇ, ਤੁਸੀਂ ਕਿੱਥੇ ਰਹਿੰਦੇ ਹੋ? ਵੀ ਤੇ ਮੈਂ ਉਹਨਾਂ ਮਾਤਾ ਜੀ ਨੂੰ ਕਿਹਾ, ਮੈਂ ਕਿਹਾ ਮਾਤਾ ਜੀ ਅਸੀਂ ਉਹਨਾਂ ਸੇਵਾਵਾਂ ਵਾਲੇ ਨਹੀਂ ਜਿਨ੍ਹਾਂ ਨੇ ਵੱਡੀ ਗੱਡੀ 'ਚ ਆਉਣਾ ਟੌਰ ਕੱਢ ਕੇ ਤੇ ਆਪ ਕਿਸੇ ਕੋਲੋਂ ਸੇਵਾ ਕਰਾਉਣੀ ਆ ਤੇ ਸੇਵਾ ਕਰਾ ਕੇ ਮੁੜ ਜਾਣਾ। ਮੈਂ ਕਿਹਾ ਮਾਤਾ ਜੀ ਅਸੀਂ ਆਪਣੇ ਹੱਥੀਂ ਰਸਤਾਂ ਬਣਾਉਂਦੇ ਹਾਂ, ਆਪਣੇ ਹੱਥੀਂ ਲਿਖਦੇ ਹਾਂ, ਆਪਣੇ ਹੱਥੀਂ ਬੋਰਿਆਂ 'ਚ ਪਾਉਂਦੇ ਹਾਂ, ਸਿਰ 'ਤੇ ਢੋ ਕੇ ਖੜਦੇ ਹਾਂ। ਤੇ ਜਦੋਂ ਕਿਸੇ ਦਾ ਚੰਡੀ ਦਾ ਜਾਪ ਹੁੰਦਾ, ਆਪ ਉੱਥੇ ਸੇਵਾ ਕਰਦੇ ਹਾਂ, ਆਪ ਸਬਜ਼ੀਆਂ ਚੀਰਦੇ ਹਾਂ, ਆਪ ਭਾਜੇ ਬਣਾਉਂਦੇ ਹਾਂ, ਆਪ ਸੰਗਤ ਨੂੰ ਛਕਾਉਂਦੇ ਹਾਂ, ਘੋੜਿਆਂ ਦੀ ਸੇਵਾ ਕਰਦੇ ਹਾਂ। ਤੇ ਇਹ ਕੰਮ ਸਾਰੇ ਸਾਨੂੰ ਕਰਨੇ ਪੈਂਦੇ ਆ। ਸਾਡੇ ਕੋਲ ਤੇ ਗੋਰੇ ਨਹੀਂ ਹੋਇਆ ਜਾਣਾ, ਸਾਡੇ ਕੋਲ ਤੇ ਕਾਲੇ ਹੀ ਹੋਏ ਜਾਣਾ। ਹਾਸੋਹੀਣੀ ਜਿਹੀ ਗੱਲ ਵੀ ਤੁਸੀਂ ਮੈਨੂੰ ਮਿਲਣ ਆਏ ਹੋ ਤੇ ਤੁਸੀਂ ਮੈਨੂੰ ਆਪਣਾ ਕੋਈ ਵਿਚਾਰ ਦੱਸੋ, ਕੋਈ ਗੁਰੂ ਮਹਾਰਾਜ ਦੀ ਖੇਡ ਦੱਸੋ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਨੇ ਤੁਹਾਡੇ ਤੇ ਮਿਹਰ ਕੀਤੀ, ਕੋਈ ਉਹ ਗੱਲ ਕਰੋ। ਤੇ ਤੁਸੀਂ ਆ ਕੇ ਮੇਰਾ ਰੰਗ ਰੂਪ ਵੇਖ ਰਹੇ ਹੋ ਵੀ ਤੁਸੀਂ ਕਾਲੇ ਜਿਹੇ ਰੰਗ ਦੇ ਹੋ, ਕੀ ਕਰਨ। ਵੇਖੋ ਹਾਸੋਹੀਣੀਆਂ ਲੋਕਾਂ ਦੀਆਂ ਗੱਲਾਂ। ਤੇ ਮੈਂ ਉਹਨਾਂ ਨੂੰ ਇੱਕ ਇਹ ਠੋਕਵਾਂ ਜਵਾਬ ਇਹੀ ਦਿੱਤਾ ਸੀ ਵੀ ਮਾਤਾ ਜੀ ਮੈਂ 24 ਘੰਟੇ ਗੱਡੀ 'ਚ ਨਹੀਂ ਰਹਿੰਦਾ, ਵੀ ਜਿੱਦਾਂ ਤੁਸੀਂ ਬਾਕੀ ਸਮਾਜ ਸੇਵੀਆਂ ਨੂੰ ਵੇਂਹਦੇ ਹੋ ਵੀ ਕੋਈ ਸੇਵਾ ਕਰਦਾ ਤੇ ਉਹ ਬੜੇ ਸੋਹਣੇ ਬੂਟ ਤੇ ਸੋਹਣੇ ਕੱਪੜੇ ਤੇ ਸੋਹਣੀਆਂ ਪੱਗਾਂ ਬੰਨ੍ਹ ਕੇ ਆਉਂਦੇ ਆ, ਅਸੀਂ ਤੇ ਮਸਤਾਨੇ ਪਹਿਰੇ 'ਚ ਆਉਂਦੇ ਹਾਂ, ਸਾਡਾ ਤੇ ਦਮਾਲਾ ਵੀ ਟੇਢਾ ਹੁੰਦਾ ਤੇ ਬਾਣਾ ਵੀ ਕਈ ਵਾਰੀ ਖਾਲਸਾ ਜੀ ਸਮਾਨ ਨਾਲ ਲਿਬੜ ਜਾਂਦਾ, ਕੋਈ ਆਟਾ ਦਾਲਾਂ ਲੈਂਦਿਆਂ, ਤੇ ਅਸੀਂ ਕਦੇ ਗੌਰ ਨਹੀਂ ਕਰਦੇ, ਗੁਰੂ ਕੇ ਸਿੱਖ ਹਾਂ, ਆਨੰਦ 'ਚ ਰਹਿੰਦੇ ਹਾਂ, ਸਾਨੂੰ ਕਿਸੇ ਨਾਲ ਕੀ ਲੈਣ ਦੇਣ। ਪਰ ਖਾਲਸਾ ਜੀ ਦਾਸ ਦੀ ਇਹ ਵਿਚਾਰ ਕਰਨ ਦਾ ਇਹ ਫਾਇਦਾ ਸੀ ਵੀ ਇਹ ਜਿਹੜਾ ਰੌਲਾ ਹੈ ਲੋਕਾਂ ਨੇ ਬਿਜ਼ਨਸ ਬਣਾਇਆ, ਆਪਣੇ ਦਸਵੰਧ ਦੀ ਸੇਵਾ ਕਿਸੇ ਚੰਗੇ ਤਰੀਕੇ ਚੰਗੇ ਢੰਗ ਨਾਲ ਲਾਇਆ ਕਰੋ।
ਤੇ ਬਾਕੀ ਜਿਹੜੀਆਂ ਦਾਸ ਕੋਲੇ ਸੇਵਾਵਾਂ ਆਉਂਦੀਆਂ, ਮੈਂ ਆਪ ਜੀ ਨੂੰ ਦੱਸ ਦਿੰਦਾ ਤੇ ਆਪ ਜੀ ਸੇਵਾ ਕਰਦੇ ਹੋ, ਆਪ ਜੀ ਦਾ ਧੰਨਵਾਦ ਹੈ। ਮਹਾਰਾਜ ਸਾਰਿਆਂ ਨੂੰ ਬਰਕਤਾਂ ਪਾਉਣ। ਸੋ ਬਚ ਕੇ ਹਮੇਸ਼ਾ ਚੱਲੋ, ਕਿਉਂਕਿ ਜਿਹੜਾ ਖਾਲਸਾ ਜੀ ਆਪਾਂ ਨੂੰ ਮਹਾਰਾਜ ਨੇ ਮੱਤ ਵੀ ਬਖਸ਼ੀ ਹੈ। ਆਪ ਆ ਕੇ ਸੇਵਾ ਕਰੋ, ਆਪ ਆ ਕੇ ਵੇਖੋ ਕਿ ਕਿੱਥੇ ਸੇਵਾ ਜਾਂਦੀ ਹੈ। ਜਿਵੇਂ ਦਾਸ ਨੇ ਖਾਲਸਾ ਜੀ ਜਿਹੜੀ ਬੱਚਿਆਂ ਦੀ ਫੀਸ ਤਾਰੀ ਸੀ, ਉਹਨਾਂ ਦੀਆਂ ਮੈਂ ਉਹ ਪਰਚੀਆਂ ਵੀ ਪਾ ਦਿੱਤੀਆਂ ਸੀ। ਕਈਆਂ ਦੀਆਂ ਪਰਚੀਆਂ ਮੈਨੂੰ ਮਿਲੀਆਂ ਨਹੀਂ, ਉਹ ਵੀ ਲਿਆ ਕੇ ਜ਼ਰੂਰ ਮੈਂ ਪਾਵਾਂਗਾ। ਤੇ ਬਾਕੀ ਕੋਸ਼ਿਸ਼ ਕਰਾਂਗਾ ਕੋਈ ਚੰਗਾ ਫੋਨ ਮੈਂ ਕਿਸ਼ਤਾਂ 'ਤੇ ਲੈ ਕੇ ਤੇ ਜ਼ਰੂਰ ਉਹਦੇ ਨਾਲ ਵੀਡੀਓ ਬਣਾ ਕੇ ਆਪ ਸੰਗਤਾਂ ਦੇ ਰੱਖਿਆ ਕਰਾਂਗਾ ਸਨਮੁਖ, ਇੰਸਟਾਗ੍ਰਾਮ 'ਤੇ ਪਾ ਦੇਵਾਂ ਜਾਂ WhatsApp 'ਤੇ ਪਾ ਦੇਵਾਂ। ਤੇ ਮਹਾਰਾਜ ਕਿਰਪਾ ਕਰਨ, ਸੇਵਾ ਲੈਂਦੇ ਰਹਿਣ, ਸੱਚੇ ਪਾਤਸ਼ਾਹ ਦਇਆ ਕਰਨ। ਆਓ ਖਾਲਸਾ ਜੀ, ਅੱਜ ਦੀ ਹੱਡਬੀਤੀ ਸਰਵਣ ਕਰੀਏ। ਇਹ ਵਿਚਾਰਾਂ ਸੀ, ਜੇ ਕਿਸੇ ਨੂੰ ਚੰਗੀਆਂ ਲੱਗੀਆਂ ਤੇ ਭਾਈ ਧੰਨਵਾਦ ਹੈ, ਜੇ ਕਿਸੇ ਨੂੰ ਲੱਗਾ ਕਿ ਐਵੇਂ ਬੇਵਜ੍ਹਾ ਫਜ਼ੂਲ ਬੋਲਿਆ, ਉਹਦੇ ਵਾਸਤੇ ਮੈਂ ਮਾਫੀ ਮੰਗ ਲੈਂਦਾ ਹਾਂ। ਇਹ ਮੇਰੇ ਮਨ ਦੇ ਵਿੱਚ ਅੱਜ ਆ ਰਹੀ ਸੀ ਖਾਲਸਾ ਜੀ, ਮੈਂ ਸੁਣਦਾ ਹਾਂ, ਵੇਖਦਾ ਹਾਂ, ਜਿਨ੍ਹਾਂ ਦੀ ਸੇਵਾ ਕਰਨ ਜਾਂਦੇ ਉਹ ਵਿਚਾਰੇ ਦੱਸਦੇ ਆ ਵੀ ਸਾਡੇ ਨਾਲ ਫਲਾਣਾ ਧੋਖਾ ਕਰ ਗਿਆ। ਖਾਲਸਾ ਜੀ, ਹੁਣ ਉਹ ਵੱਡੀਆਂ ਵੱਡੀਆਂ ਫਰਮਾਂ ਨੇ ਤੇ ਇੰਸਟਾਗ੍ਰਾਮ ਤੇ ਫੋਟੋਆਂ ਹੀ ਉਹਨਾਂ ਦੀਆਂ ਆਉਂਦੀਆਂ, ਵੀਡੀਓ ਹੀ ਉਹਨਾਂ ਦੀਆਂ ਆਉਂਦੀਆਂ, ਉਹਨਾਂ ਬਾਰੇ ਕੀ ਬੋਲਣਾ। ਤੇ ਲੋਕੀ ਅੱਗੋਂ ਕਹਿਣ ਲੱਗ ਪੈਂਦੇ ਤੁਸੀਂ ਸ਼ਾਇਦ ਸੜਦੇ ਆ ਤਾਂ ਇਹ ਗੱਲਾਂ ਕਰਦੇ ਆ, ਪਰ ਨਹੀਂ, ਸੱਚਾਈ ਕੁਝ ਹੋਰ ਹੁੰਦੀ ਹੈ ਤੇ ਖਾਲਸਾ ਜੀ ਲੋਕ ਕੁਝ ਹੋਰ ਹੁੰਦੇ ਹਨ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਹੱਡਬੀਤੀ ਖਾਲਸਾ ਜੀ ਉਹਨਾਂ ਦੀ ਹੈ ਜਿਨ੍ਹਾਂ ਨੇ ਇਹ ਸੁਣਾਉਣਾ ਕੀਤਾ, ਤੇ ਭਾਵੇਂ ਹੱਡਬੀਤੀ ਸੁਣ ਕੇ ਉਹ ਕਹਿਣ ਵੀ ਸਾਡੇ ਵਾਸਤੇ ਇਹ ਗੱਲ ਕੀਤੀ, ਪਰ ਜੋ ਮੇਰੇ ਮਨ ਵਿੱਚ ਸੀ ਮੈਂ ਬੋਲ ਦਿੰਦਾ, ਮੈਂ ਮਨ 'ਚ ਨਹੀਂ ਰੱਖਦਾ। ਤੇ ਖਾਲਸਾ ਜੀ ਇਹ ਪੁਰਤਗਾਲ ਤੋਂ ਆ ਫੈਮਿਲੀ, ਤੇ ਇਹ ਸਾਰੇ ਦਾ ਸਾਰਾ ਪਰਿਵਾਰ ਉੱਥੇ ਆ। ਤੇ ਇਹਨਾਂ ਦਾ ਇੱਕ ਸਭ ਤੋਂ ਛੋਟਾ ਬੇਟਾ, ਉਹਨੂੰ ਉੱਥੇ ਪੇਪਰ ਨਹੀਂ ਸੀ ਮਿਲਦੇ। ਤੇ ਇੱਕ ਜਿਹੜਾ ਵੱਡਾ ਬੇਟਾ, ਉਹਦੇ ਘਰ ਕੋਈ ਔਲਾਦ ਨਹੀਂ ਸੀ, ਉਹਦੇ ਵਿਆਹ ਨੂੰ 6 ਸਾਲ ਹੋ ਗਏ ਸੀ, ਔਲਾਦ ਕੋਈ ਨਹੀਂ ਸੀ। ਜਿਹੜਾ ਛੋਟਾ ਬੇਟਾ ਸੀ ਉਹਦੇ ਪੇਪਰ ਨਹੀਂ ਸੀ ਬਣਦੇ, ਬਾਕੀਆਂ ਦੇ ਬਣ ਗਏ ਸੀ। ਕੋਈ ਕਾਰਨ ਹੋਇਆ ਸੀ ਉੱਥੇ, ਕੋਈ ਗੱਲਬਾਤ ਇਹੋ ਜਿਹੀ ਹੋ ਗਈ ਸੀ ਖਾਲਸਾ ਜੀ, ਉਹ ਦੱਸਦੇ ਸੀ, ਮੈਨੂੰ ਕੋਈ ਬਹੁਤੀ ਸਮਝ ਨਹੀਂ ਉਹਨਾਂ ਦੀ ਆਈ। ਤੇ ਉਹਨਾਂ ਨੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਦਾਸ ਕੋਲੋਂ ਕੁਝ 1.5 ਕੁ ਸਾਲ ਹੋ ਗਿਆ ਹੋਣਾ ਇਹ ਗੱਲ ਨੂੰ, ਉਦੋਂ ਸ਼ਹੀਦੀ ਦੇਗਾਂ ਸ਼ੁਰੂ ਕਰਵਾਈਆਂ ਸਨ ਵੀ ਸਾਡੀ ਸ਼ਹੀਦੀ ਦੇਗ ਕਰਵਾ ਦਿਓ, ਅਸੀਂ ਸੁਣਿਆ ਤੁਹਾਡੇ ਕੋਲੋਂ। ਤੇ ਖਾਲਸਾ ਜੀ ਇਹਨਾਂ ਨੇ ਦਾਸ ਨੂੰ 16,000 ਰੁਪਈਆ ਪਾਇਆ ਸੀ ਵੀ ਤੁਸੀਂ ਹਰ ਐਤਵਾਰ ਜਿਹੜੀ ਸਾਡੀ ਸ਼ਹੀਦੀ ਦੇਗ ਕਰਾ ਦਿਓ। ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ 650 ਦੀ ਉਦੋਂ ਰਸਦ ਆਉਂਦੀ ਸੀ, ਹੁਣ ਉਹ 800 ਦੀ ਹੋ ਗਈ। ਜਦੋਂ ਬਦਾਮ ਸਸਤੇ ਹੋ ਜਾਣਗੇ ਫਿਰ 650 ਦੀ ਕਰ ਦੇਵਾਂਗੇ। ਉਹ ਜਦੋਂ ਖਾਲਸਾ ਜੀ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਖਾਲਸਾ ਜੀ 3 ਕੁ ਮਹੀਨੇ ਲਗਾਤਾਰ ਇਹਨਾਂ ਦੀਆਂ ਸ਼ਹੀਦੀ ਦੇਗਾਂ ਹਰ ਐਤਵਾਰ ਕਰਵਾਈਆਂ। ਤੇ ਇਹਨਾਂ ਦੇ ਜਿਹੜੇ ਮਾਤਾ ਜੀ ਉਹ ਬਾਣੀ ਵੀ ਪੜ੍ਹਦੇ, ਚੁਪਹਿਰੇ ਵੀ ਕੱਟਦੇ। ਜਿਹੜਾ ਵੱਡਾ ਪੁੱਤਰ ਆ ਉਹਦੀ ਨੂੰਹ ਜਿਹੜੀ ਹੈ ਘਰ ਵਾਲੀ ਹੈ, ਉਹ ਵੀ ਖਾਲਸਾ ਜੀ ਚੁਪਹਿਰਾ ਸਾਹਿਬ ਕੱਟਦੀ ਹੈ। ਬਾਬਾ ਦੀਪ ਸਿੰਘ ਸਾਹਿਬ ਦੇ ਬੜਾ ਉਹਨੂੰ ਭਰੋਸਾ ਹੈ, ਬੜਾ ਪ੍ਰੇਮ ਵਾਲੀ ਹੈ। ਤੇ ਉਹਨਾਂ ਨੇ ਸਮਾਧੇ ਦੇ ਚੋਲੇ ਵੀ ਚੜ੍ਹਾਏ, ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਵੀ ਆਏ, ਉਦੋਂ ਮੈਨੂੰ ਮਿਲੇ ਸਨ, ਥੋੜ੍ਹਾ ਚਿਰ ਪਹਿਲਾਂ ਆਏ।
ਤੇ ਉਹਨਾਂ ਨੇ ਖਾਲਸਾ ਜੀ ਮਹਾਰਾਜ ਦੀ ਸ਼ਰਨ ਪਰਸੀ ਤੇ ਜਦੋਂ ਸ਼ਹੀਦੀ ਦੇਗ 3 ਕੁ ਮਹੀਨੇ ਹੋਏ ਸਨ ਸ਼ਹੀਦੀ ਦੇਗ ਕਰਵਾਉਂਦਿਆਂ ਨੂੰ, ਤੇ ਖਾਲਸਾ ਜੀ 6 6.5 ਸਾਲ ਹੋ ਗਏ ਸਨ ਵਿਆਹ ਨੂੰ, ਪਰ ਕਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਵਰਤੀ ਕਿ ਉਹਨਾਂ ਦੀ ਜਿਹੜੀ ਨੂੰਹ ਸੀ ਉਹ ਪ੍ਰੈਗਨੈਂਟ ਨਹੀਂ ਹੋਈ। ਪਰ ਮਹਾਰਾਜ ਨੇ ਮਿਹਰ ਕੀਤੀ, 3 ਮਹੀਨੇ ਸ਼ਹੀਦੀ ਦੇਗਾਂ ਕਰਾਈਆਂ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ, ਤਰਸ ਕੀਤਾ ਤੇ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਵਰਤੀ ਤੇ ਉਹਨਾਂ ਦੇ ਫਿਰ ਉਸੇ ਸਾਲ 3 ਮਹੀਨਿਆਂ ਬਾਅਦ ਖਾਲਸਾ ਜੀ ਪਤਾ ਲੱਗ ਗਿਆ ਸੀ ਤੇ ਸਾਲ ਬਾਅਦ ਫਿਰ ਭੁਜੰਗੀ ਜਿਹੜਾ ਉਹਨਾਂ ਦੇ ਘਰ ਹੋਇਆ ਤੇ ਉਹਨਾਂ ਨੇ ਬਹੁਤ ਖੁਸ਼ੀ ਕੀਤੀ ਸੀ। ਘੋੜਿਆਂ ਨੂੰ 1 ਕੁਇੰਟਲ ਚਣੇ ਭੇਜੇ ਸਨ ਪਾਉਣ ਵਾਸਤੇ, ਸਮਾਧੇ ਦਾ ਚੋਲਾ ਮੇਰੇ ਕੋਲੋਂ ਵੀ ਖਾਲਸਾ ਜੀ ਉਹਨਾਂ ਨੇ ਕਿਹਾ ਸੀ ਤੇ ਮਹਾਰਾਜ ਦੇ ਸਥਾਨ ਤੇ ਜਾਪ ਵੀ ਕਰਾਇਆ। ਤੇ ਹੁਣ ਜਿਹੜਾ ਛੋਟਾ ਭਾਈ ਸੀ, ਜਦੋਂ ਇਹਨਾਂ ਦੇ ਘਰ ਖਾਲਸਾ ਜੀ ਇੱਦਾਂ ਮਹਾਰਾਜ ਨੇ ਮਿਹਰ ਕਰ ਦਿੱਤੀ, ਫਿਰ ਇਹ ਕਹਿੰਦੇ ਸੀ ਵੀ ਉਹ 16,000 ਦੀਆਂ ਜਿੰਨੀਆਂ ਕੁ ਸ਼ਹੀਦੀ ਦੇਗਾਂ ਬਣੀਆਂ ਦਾਸ ਨੇ ਕਰਵਾ ਦਿੱਤੀਆਂ। ਤੇ ਉਸ ਤੋਂ ਬਾਅਦ ਜਿਹੜਾ ਛੋਟਾ ਬੇਟਾ ਸੀ ਜਿਹਦੇ ਪੇਪਰ ਨਹੀਂ ਸੀ ਖਾਲਸਾ ਜੀ ਉੱਥੇ ਮਿਲਦੇ, ਪੇਪਰ ਉੱਥੋਂ ਦੇ ਪੁਰਤਗਾਲ ਦੇ ਨਹੀਂ ਸੀ ਮਿਲਦੇ, ਕਹਿੰਦੇ ਸਾਲ 'ਚ ਮਿਲ ਜਾਂਦੇ ਆ, ਪਰ ਉਹਨੂੰ ਨਹੀਂ ਸੀ ਮਿਲੇ, ਕੋਈ ਕਾਰਨ ਹੋ ਗਿਆ ਸੀ, ਕੋਈ ਗਲਤੀ ਇਹਦੇ ਕੋਲੋਂ ਹੋ ਗਈ ਸੀ, ਉਸੇ ਕਰਕੇ ਇਹਨੂੰ ਨਹੀਂ ਸੀ ਮਿਲੇ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਦਾਸ ਨੇ ਇਹਨਾਂ ਨੂੰ, ਇਹ ਛੋਟਾ ਜਿਹੜਾ ਇਹਨਾਂ ਦਾ ਭਾਈ ਸੀ, ਉਹਨਾਂ ਗੱਲ ਵੀ ਕੀਤੀ ਸੀ ਤੇ ਮੈਂ ਇਹਨੂੰ ਕਿਹਾ ਸੀ ਕੀ ਕੋਈ ਪਾਠ ਕਰਦਾ, ਤੇ ਕਹਿੰਦਾ ਵੀ ਮੈਂ ਮੂਲ ਮੰਤਰ ਹੀ ਪੜ੍ਹਦਾ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਸਵੇਰੇ ਉੱਠ ਕੇ ਮੂਲ ਮੰਤਰ ਪੜ੍ਹਨਾ ਤੇ 6 ਮਾਲਾ ਵਾਹਿਗੁਰੂ ਮੰਤਰ ਦੀਆਂ ਕਰਨੀਆਂ, ਇੱਕ ਮਾਲਾ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਕਰਨੀ ਆ ਤੇ ਇੱਕ ਮਾਲਾ ਬਾਬਾ ਨੌਧ ਸਿੰਘ ਦੇ ਨਾਮ ਦੀ ਕਰਨੀ, ਤੇ ਇਹ ਬੇਨਤੀਆਂ ਮਹਾਰਾਜ ਦੇ ਚਰਨਾਂ ਵਿੱਚ ਕਰਨੀਆਂ ਤੇ ਮੈਂ ਸ਼ਹੀਦੀ ਦੇਗਾਂ ਕਰਾਵਾਂਗਾ, ਤੇਰਾ ਮਹਾਰਾਜ ਮੋਰਚਾ ਜ਼ਰੂਰ ਫਤਿਹ ਕਰਨਗੇ। ਤੇ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਵਰਤੀ ਤੇ ਜਦੋਂ ਦਾਸ ਉਹਦੀਆਂ ਸ਼ਹੀਦੀ ਦੇਗਾਂ ਕਰਾ ਰਿਹਾ ਸੀ ਨਾ, ਤੇ ਉਹਨੂੰ ਇੱਕ ਦਿਨ ਨਾ ਕਿਤੇ ਸੁਪਨਾ ਰਾਤ ਆਇਆ ਤੇ ਆਪਣੇ ਗੁਰੂ ਘਰ ਹੀ ਉਹ ਕਿਤੇ ਬੈਠਾ, ਇੱਥੇ ਪੰਜਾਬ ਆਇਆ ਤੇ ਗੁਰੂ ਘਰ ਬੈਠਾ ਤੇ ਗ੍ਰੰਥੀ ਸਿੰਘ ਉਹਨੂੰ ਕਹਿੰਦੇ ਆ ਕਿ ਤੇਰਾ ਕੰਮ ਬਣ ਜੂਗਾ, ਤੂੰ ਆਹ ਪੜ੍ਹਿਆ ਕਰ ਵੀ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਉਹਨੇ ਮੈਨੂੰ ਫੋਨ ਮੈਸੇਜ ਕੀਤੇ, ਮੈਨੂੰ ਕਹਿੰਦੇ ਬਾਬਾ ਜੀ ਮੈਨੂੰ ਆਹ ਸੁਪਨਾ ਆਇਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਜੀ ਤੁਹਾਨੂੰ ਸ਼ਹੀਦਾਂ ਨੇ ਰਾਹ ਵਿਖਾਇਆ ਤੇ ਇਹ ਵੀ ਜਿਹੜਾ ਸ਼ਬਦ ਹੈ ਇਹ ਤੁਸੀਂ ਮੈਨੂੰ ਭੇਜੋ ਸ਼ੁੱਧ ਕਰਕੇ ਤੇ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਵੀ ਪੜ੍ਹਿਆ ਕਰੋ। ਮਹਾਰਾਜ ਦੀ ਕਲਾ ਵਰਤੀ, ਸਤਿਗੁਰਾਂ ਦੀ ਮਿਹਰ ਹੋਈ, 3 ਮਹੀਨੇ ਖਾਲਸਾ ਜੀ ਸ਼ਹੀਦੀ ਦੇਗਾਂ ਉਹਨਾਂ ਦੀਆਂ ਕਰਾਈਆਂ ਤੇ ਉਹਨਾਂ ਦੇ ਘਰ ਮਹਾਰਾਜ ਦੀ ਕਿਰਪਾ ਵਰਤ ਗਈ, ਉਹਨਾਂ ਦੀ ਜਿਹੜੀ ਨੂੰਹ ਸੀ ਉਹ ਪ੍ਰੈਗਨੈਂਟ ਹੋ ਗਈ। ਤੇ ਮਹਾਰਾਜ ਦੀ ਰਹਿਮਤ ਨਾਲ ਖਾਲਸਾ ਜੀ 4 ਮਹੀਨੇ ਫਿਰ ਲਗਾਤਾਰ ਬਾਅਦ ਵਿੱਚ ਉਹਨਾਂ ਦੇ ਛੋਟੇ ਬੇਟੇ ਦੀਆਂ ਦਾਸ ਨੇ ਸ਼ਹੀਦੀ ਦੇਗਾਂ ਕਰਵਾਈਆਂ ਸਨ। ਸ਼ਹੀਦਾਂ ਨੇ ਏਡੀ ਕਿਰਪਾ ਕੀਤੀ, ਉਹਦੇ ਜਿਹੜੇ ਪੇਪਰ ਸਨ ਉਹਨੂੰ ਮਿਲ ਗਏ ਸਨ, ਮਹਾਰਾਜ ਨੇ ਮਿਹਰ ਕੀਤੀ। ਤੇ ਆ ਖਾਲਸਾ ਜੀ ਉਹ 2-3 ਮਹੀਨੇ ਪਹਿਲਾਂ ਹੀ ਇੱਥੇ ਆਏ ਸੀਗੇ ਤੇ ਦਰਸ਼ਨ ਮੇਲੇ ਸ਼ਹੀਦਾਂ ਦੇ ਕਰਕੇ ਗਏ, ਨਾਲੇ ਮਹਾਰਾਜ ਦੇ ਘਰ ਸੇਵਾ ਕਰਕੇ ਗਏ, ਲੰਗਰ ਦੀ ਸੇਵਾ ਕਰਕੇ ਗਏ। ਤੇ ਇੱਦਾਂ ਮਹਾਰਾਜ ਨੇ ਖੁਸ਼ੀਆਂ ਉਹਨਾਂ ਦੇ ਘਰ ਬਖਸ਼ੀਆਂ, ਸ਼ਹੀਦਾਂ ਦੀ ਕਿਰਪਾ ਵਰਤੀ। ਤੇ ਉਹ ਮਾਤਾ ਕਹਿੰਦੀ ਸੀ, ਮੈਂ ਆਪਣੇ ਬੱਚਿਆਂ ਨੂੰ ਕਹਿੰਦੀ ਸਾਂ, ਜਦੋਂ ਇਹਨਾਂ ਨੂੰ ਮੈਂ ਕਿਹਾ ਵੀ ਸ਼ਹੀਦਾਂ ਸਾਹਿਬ ਤੇ ਟਾਹਲਾ ਸਾਹਿਬ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਤੇ ਸ਼ਹੀਦੀ ਦੇਗਾਂ ਕਰਾਈਏ, ਤੇ ਪੈਸੇ ਦੇਣ ਤੋਂ ਮੈਨੂੰ ਕਹਿੰਦੇ ਸੀ ਮਾਤਾ ਆਹ ਬਦਾਮਾਂ ਨਾਲ ਵੀ ਕੁਝ ਹੁੰਦਾ, ਇਹਦੇ ਨਾਲ ਕੀ ਹੋਣ ਲੱਗਾ, ਐਵੇਂ ਗੱਲਾਂ ਬਣੀਆਂ, ਲੋਕੀ ਤੁਹਾਨੂੰ ਲੁੱਟਦੇ ਆ, ਉਹਨਾਂ ਨੇ ਬਿਜ਼ਨਸ ਬਣਾਇਆ। ਖਾਲਸਾ ਜੀ ਦਾਸ ਬਾਰੇ ਕਹਿੰਦੇ ਸਨ ਕਿ ਇਹ ਤੇ ਉਹਨਾਂ ਦਾ ਬਿਜ਼ਨਸ ਬਣਿਆ ਹੋਇਆ, ਐਵੇਂ ਪੈਸੇ ਪਾਈ ਜਾਣੇ, ਕੀ ਫਾਇਦਾ ਇੱਦਾਂ ਪੈਸੇ ਪਾਉਣ ਦਾ, ਆਹ ਬਦਾਮਾਂ ਨਾਲ ਵੀ ਕਦੇ ਪੁੱਤ ਮਿਲਦੇ ਆ, ਇੱਦਾਂ ਉੱਦਾਂ ਕਈ ਗੱਲਾਂ। ਤੇ ਮਾਤਾ ਕਹਿੰਦੀ ਪਰ ਮੈਨੂੰ ਭਰੋਸਾ ਸੀ ਸ਼ਹੀਦਾਂ ਸਿੰਘਾਂ ਤੇ, ਤੁਹਾਡੇ ਚੈਨਲ ਤੋਂ ਮੈਂ ਹੱਡ ਬੀਤੀਆਂ ਸੁਣਦੀ ਸਾਂ, ਮੈਨੂੰ ਭਰੋਸਾ ਸੀ ਤੁਹਾਡੇ ਤੇ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਦਾਸ ਨੇ ਉਹਨਾਂ ਦੀਆਂ ਜਿਹੜੀਆਂ ਸ਼ਹੀਦੀ ਦੇਗਾਂ ਵੀ ਕਰਾਈਆਂ ਤੇ ਮਹਾਰਾਜ ਨੇ ਉਹਨਾਂ ਦੇ ਘਰ ਬਰਕਤਾਂ ਭੇਜੀਆਂ। ਸੋ ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਕੋਈ ਸੇਵਾ ਲਾਈ ਹੈ, ਉਹੀ ਸੇਵਾ ਚੱਲ ਰਹੀ ਹੈ ਤੇ ਆਪਾਂ ਕਰ ਰਹੇ ਹਾਂ, ਨਹੀਂ ਤੇ ਖਾਲਸਾ ਜੀ ਕਿਸੇ ਵਿੱਚ ਕੀ ਬਲ ਹੈ। ਮਹਾਰਾਜ ਉਦਮ ਬਖਸ਼ਦਾ ਤੇ ਸਾਰੇ ਕੰਮ ਹੁੰਦੇ ਆ, ਨਹੀਂ ਤੇ ਨਹੀਂ ਹੁੰਦੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਆਪ ਹੀ ਕੋਈ ਕਲਾ ਵਰਤਾ ਕੇ ਦਾਸ ਦੀ ਸੇਵਾ ਲਾਈ ਹੈ ਸ਼ਹੀਦੀ ਦੇਗਾਂ ਦੀ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਸਕੂਨ ਵੀ ਮਿਲਦਾ ਸੰਗਤ ਦੀ ਸੇਵਾ ਕਰਕੇ। ਤੇ ਕਈ ਖਾਲਸਾ ਜੀ ਜਿਹੜੇ ਉਹੋ ਜਿਹੇ ਵਿਚਾਰੇ ਮੇਰੇ ਵਰਗੇ, ਉਹ ਫੋਨ ਤੇ ਗਾਲਾਂ ਵੀ ਕੱਢਣ ਲੱਗ ਪੈਂਦੇ ਆ, ਤੁਹਾਨੂੰ ਪੈਸੇ ਭੇਜੇ ਆ, ਤੁਹਾਡੇ ਕੋਲ ਤੱਕ ਸ਼ਹੀਦੀ ਦੇਗ ਨਹੀਂ ਕਰਾਈ ਗਈ, ਇੱਦਾਂ ਉੱਦਾਂ ਕਈ ਕੁਛ। ਤੇ ਖਾਲਸਾ ਜੀ ਸ਼ਹੀਦੀ ਦੇਗਾਂ ਕਿਹੜੀਆਂ ਥੋੜ੍ਹੀਆਂ ਹੁੰਦੀਆਂ, 80 80 90 90 ਰੋਜ਼ ਦੀਆਂ ਆ ਜਾਂਦੀਆਂ ਤੇ ਦਾਸ ਕਈਆਂ ਦੀਆਂ ਭੁੱਲ ਵੀ ਜਾਂਦਾ, ਪਰ ਕਰਵਾਉਂਦਾ ਜ਼ਰੂਰ ਹੈ। ਤੇ ਉਹ ਖਾਲਸਾ ਜੀ ਜਿਹੜੇ ਮਾੜਾ ਬੋਲਦੇ ਆ ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਉਹ ਬੋਲਦੇ ਆ ਤੇ ਦਾਸ ਨੂੰ ਉਤਸ਼ਾਹ ਮਿਲਦਾ, ਚੰਗੇ ਧੰਨਵਾਦ ਕਰਦੇ ਆ ਤੇ ਉਹਦੇ ਨਾਲ ਖੁਸ਼ੀ ਮਿਲਦੀ ਹੈ। ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ, ਸਤਿਗੁਰੂ ਜੀ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ। ਸੋ ਖਾਲਸਾ ਜੀ ਸਤਿਗੁਰੂ ਦੇ ਘਰ ਬਹੁਤ ਕੁਛ ਹੈ। ਵੇਖੋ ਮਹਾਰਾਜ ਨੇ ਸ਼ਹੀਦੀ ਦੇਗਾਂ ਕਰਕੇ ਹੀ ਉਹ ਭੈਣ ਦੇ ਘਰ ਪੁੱਤਰ ਦਿੱਤਾ। ਤੇ ਖਾਲਸਾ ਜੀ ਜਿਹੜਾ ਭਾਈ ਦੇ ਪੇਪਰ ਨਹੀਂ ਸੀ ਆਉਂਦੇ, ਉਹਨੂੰ ਮਹਾਰਾਜ ਨੇ ਆਪ ਹੀ ਸ਼ਬਦ ਦੇ ਜਾਪ ਵਿੱਚ ਲਾ ਲਿਆ ਸ਼ਹੀਦਾਂ ਨੇ। ਤੇ ਉਹਨੇ ਮੈਨੂੰ ਕਿਹਾ ਵੀ ਇਹ ਸ਼ਬਦ ਆਇਆ ਮੈਨੂੰ, ਮੈਂ ਕੀ ਕਰਾਂ? ਤੇ ਮੈਂ ਉਹਨਾਂ ਨੂੰ ਇਹੀ ਗੱਲ ਵਾਰ-ਵਾਰ ਇਹੀ ਗੱਲ ਕਹੀ ਵੀ ਤੈਨੂੰ ਸ਼ਹੀਦਾਂ ਨੇ ਇਸ਼ਾਰਾ ਕੀਤਾ, ਸ਼ਹੀਦਾਂ ਸਿੰਘਾਂ ਨੇ ਤੈਨੂੰ ਦੱਸਣਾ ਕੀਤਾ, ਤੇਰੇ ਗੁਰਦੁਆਰੇ ਵਾਲੇ ਪਾਠੀ ਨੇ ਨਹੀਂ ਦੱਸਿਆ, ਤੇ ਇਹ ਸ਼ਬਦ ਨੂੰ ਜਪ ਲਾ, ਮਹਾਰਾਜ ਮਿਹਰ ਕਰਨਗੇ। ਤੇ ਖਾਲਸਾ ਜੀ ਉਹਨੇ ਜਾਪ ਕੀਤਾ ਸੀ ਤੇ ਸਤਿਗੁਰੂ ਜੀਆਂ ਨੇ ਐਸੀ ਕਲਾ ਵਰਤਾਈ, ਸਭੇ ਕਾਰਜ ਉਹਦੇ ਰਾਸ ਕਰ ਦਿੱਤੇ। ਮਹਾਰਾਜ ਮਿਹਰਾਂ ਕਰਨ, ਇੰਨੀਆਂ ਕੁ ਹੱਡ ਬੀਤੀਆਂ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਮਹਾਰਾਜ ਸਾਰਿਆਂ ਨੂੰ ਤੁਹਾਨੂੰ ਤੰਦਰੁਸਤੀਆਂ, ਚੜ੍ਹਦੀ ਕਲਾ, ਖੁਸ਼ੀ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਮਹਾਰਾਜ ਦਾ ਨਾਮ ਜਪੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਉਹਦੇ ਨਾਲ ਤੁਹਾਡੇ ਘਰ ਬਰਕਤਾਂ ਹੀ ਬਰਕਤਾਂ ਰਹਿਣਗੀਆਂ, ਤੁਹਾਡੇ ਘਰੋਂ ਬਰਕਤਾਂ ਖਤਮ ਨਹੀਂ ਹੋਣਗੀਆਂ। ਜਿਹੜੇ ਕਹਿੰਦੇ ਸਾਡੇ ਕੰਮ ਨਹੀਂ ਚੱਲਦੇ, ਭਾਈ ਪ੍ਰਣ ਕਰ ਲਓ, ਦੇਗ ਬਣਾਓ ਕੜਾਹ ਪ੍ਰਸ਼ਾਦ ਦੀ, ਤੇ ਉਸ ਦਿਨ ਤੋਂ ਅਰਦਾਸ ਕਰ ਦਿਓ ਕਿ ਮਹਾਰਾਜ ਜੀ ਮੇਰੇ ਕੰਮ ਚੱਲ ਪੈਣ, ਮੈਂ ਤਨਖਾਹ ਦੇ ਵਿੱਚੋਂ ਆਪ ਜੀ ਨੂੰ ਦਸਵੰਧ ਦਿਆ ਕਰਾਂਗਾ। ਵੇਖਿਓ ਮਹਾਰਾਜ ਦੀਆਂ ਮਿਹਰਾਂ ਵਰਤਦੀਆਂ। ਤੇ ਖਾਲਸਾ ਜੀ ਜਿਹੜਾ ਕੋਈ ਮਨੁੱਖ, ਮੈਂ ਇਹ ਪਰਖ ਕੇ ਚੀਜ਼ ਵੇਖੀ ਆ, ਦਾਸ ਨੇ ਖੁਦ ਕੀਤਾ ਹੈ, ਜਦੋਂ ਤੁਸੀਂ ਕਿਸੇ ਗਰੀਬ ਦੀ ਸੇਵਾ ਵਾਸਤੇ ਮਾਇਆ ਦਿੰਦੇ ਹੋ ਨਾ, ਜਿੱਦਾਂ ਦਾਸ ਵੀ ਆਪਣੇ ਦਸਵੰਧ ਵਿੱਚੋਂ ਕੱਢਦਾ, ਤੇ ਖਾਲਸਾ ਜੀ ਅਗਲੇ ਮਹੀਨੇ ਦੁੱਗਣੇ ਪੈਸੇ ਹੋ ਜਾਂਦੇ।
ਦੁੱਗਣੀ ਕਿਰਪਾ ਵਰਤ ਜਾਂਦੀ ਹੈ। ਜਿਹੜੇ ਮਹੀਨੇ ਕਦੇ ਕੋਈ ਬਿਮਾਰੀ ਦੇ ਪੈਸੇ ਲੱਗਣੇ ਹੁੰਦੇ ਆ, ਸਤਿਗੁਰੂ ਮਿਹਰਾਂ ਕਰਕੇ ਬਿਮਾਰੀਆਂ ਦੂਰ ਕਰ ਦਿੰਦੇ, ਸੁੱਖ ਵਰਤਾ ਦਿੰਦੇ, ਲਾਭ ਹੋਣ ਲੱਗ ਪੈਂਦਾ। ਸੋ ਇਸ ਕਰਕੇ ਸਤਿਗੁਰੂ ਜੀ ਮਹਾਰਾਜ ਤੇ ਭਰੋਸਾ ਰੱਖੋ, ਗਊ ਗਰੀਬ ਦੀ ਰੱਖਿਆ ਕਰੋ ਤੇ ਆਪਣੇ ਹਿਰਦੇ ਵਿੱਚ ਨਾਮ ਜਪਦੇ ਰਹੋ। ਨਾਮ ਤੁਹਾਨੂੰ ਤਾਰੇਗਾ, ਸੇਵਾ ਤੁਹਾਨੂੰ ਦੁੱਖਾਂ ਕਲੇਸ਼ਾਂ ਮਲੇਸ਼ਾਂ ਤੋਂ ਬਚਾਵੇਗੀ। ਸੋ ਮਹਾਰਾਜ ਦੀ ਖੁਸ਼ੀ ਲੈਣ ਵਾਸਤੇ ਅੰਮ੍ਰਿਤ ਵੇਲੇ ਜਾਗੋ, ਅੰਮ੍ਰਿਤ ਵੇਲਾ ਸਾਂਭੋ। ਜਿਨ੍ਹਾਂ ਦੇ ਕੋਲੇ ਅੰਮ੍ਰਿਤ ਵੇਲਾ ਹੈ ਉਹ ਖਾਲਸਾ ਜੀ ਸੰਸਾਰ ਦੇ ਰਾਜੇ ਬਾਦਸ਼ਾਹ ਪਾਤਸ਼ਾਹ ਹਨ, ਤੇ ਜਿਨ੍ਹਾਂ ਕੋਲੇ ਅੰਮ੍ਰਿਤ ਵੇਲਾ ਨਹੀਂ ਉਹਨਾਂ ਕੋਲੇ ਦੁੱਖ ਹੀ ਦੁੱਖ, ਕਲੇਸ਼ ਹੀ ਕਲੇਸ਼, ਰੋਗ ਹੀ ਰੋਗ ਹਨ। ਇਹ ਤੋਂ ਇਲਾਵਾ ਹੋਰ ਕੁਛ ਨਹੀਂ। ਅੰਮ੍ਰਿਤ ਵੇਲੇ ਉੱਠ ਕੇ ਨਹੀਂ ਕੁਛ ਆਉਂਦਾ ਤੇ ਵਾਹਿਗੁਰੂ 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 ਦਾ ਜਾਪ ਜਪਦੇ ਰਹੋ। ਮਹਾਰਾਜ ਮਿਹਰਾਂ ਕਰਨਗੇ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।